ਪੰਜਾਬ ਬਣੇਗਾ ਹੀਰੋ ਜੀ, ਪੰਜਾਬ ਬਣੇਗਾ, ਪੰਜਾਬ ਬਣੇਗਾ ਹੀਰੋ ਜੀ, ਇਸ ਵਾਰੀ ਤੇਰਾਂ ਜ਼ੀਰੋ ਜੀ।
ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਜੀ। ਇੱਕ ਜੂਨ ਵਾਲੇ ਦਿਨ ਈਵੀਐਮ ਮਸ਼ੀਨ ਤੇ ਚਾਰ ਨੰਬਰ ਤੇ ਝਾੜੂ ਵਾਲਾ ਬਟਨ ਦੱਬ ਕੇ ਵੋਟਾਂ ਜ਼ਰੂਰ ਪਾਓ ਤੇ ਹਲਕੇ ਦੀ ਬਿਹਤਰੀ ਲਈ ਲਾਲਜੀਤ ਸਿੰਘ ਭੁੱਲਰ ਨੂੰ ਵੱਡੀ ਲੀਡ ਨਾਲ ਜਿਤਾਓ।
ਮਾਨ ਸਾਹਿਬ ਨੇ ਬਦਲੀ ਐ ਸਾਰੀ ਕਹਾਣੀ, ਚੌਵੀ ਘੰਟੇ ਬਿਜਲੀ ਤੇ ਟੇਲਾਂ ਤੱਕ ਪਾਣੀ, ਹੋ ਪੱਕੀਆਂ ਕੀਤੀਆਂ ਨਹਿਰਾਂ, ਖੇਤੀ ਆਇਆ ਪਾਣੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਅਸ਼ਵਨੀ ਕੁਮਾਰ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ, ਹਲਕਾ ਪੱਟੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ?
ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਜਿਹੜੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ, ਉਹਨਾਂ ਦੇ ਹੱਕ ਵਿੱਚ ਅਸੀਂ ਡੋਰ ਟੂ ਡੋਰ ਜਿਹੜਾ ਪਿੰਡ ਪਿੰਡ ਜਾ ਕੇ ਕਰ ਰਹੇ ਹਾਂ। ਹਰ ਪਿੰਡ ਦੇ ਵਿੱਚੋਂ ਜਿੱਥੇ ਵੀ ਅਸੀਂ ਡੋਰ ਟੂ ਡੋਰ ਕਰਦੇ ਹਾਂ, ਉੱਥੇ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਜਨਤਾ ਸਾਡੇ ਨਾਲ ਆ, ਸਾਡੀ ਜਿੱਤ ਪੱਕੀ ਆ। ਪੰਜਾਬ ਦੇ ਲੋਕਾਂ ਦੀ ਸੈਂਟਰ ਦੇ ਵਿੱਚ ਜਾ ਕੇ ਜਿਹੜੀ ਆਵਾਜ਼ ਉਠਾਉਣਗੇ, ਜਿਹੜੇ ਸਾਡੇ ਪੰਜਾਬ ਦੇ ਹੱਕ ਨੇ, ਉਹ ਨੌਜਵਾਨ ਨੌਜਵਾਨ ਲੀਡਰ ਨੇ, ਉਹ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਸਾਡੇ ਹੱਕ ਪੰਜਾਬ ਦੇ ਉਹ ਲੈ ਕੇ ਆਉਣਗੇ। ਜਿਹੜੇ ਵੀ ਸਾਡੇ ਕੋਲ ਫੰਡ ਇਹਨਾਂ ਨੇ ਸੈਂਟਰ ਗੌਰਮੈਂਟ ਨੇ ਰੋਕੇ ਆ, ਉਹ ਸਾਰੇ ਸਾਨੂੰ ਉਮੀਦ ਆ ਵੀ ਜਦੋਂ ਵੀ ਸਾਡੇ ਪਾਰਲੀਮੈਂਟ ਦੇ ਵਿੱਚ ਸਾਡੇ ਉਮੀਦਵਾਰ ਜਿੱਤ ਕੇ ਜਾਣਗੇ, ਇਹ ਸਾਡੇ ਹੱਕ ਸਾਨੂੰ ਲਿਆ ਕੇ ਦੇਣਗੇ। ਸਾਨੂੰ ਇਹਨਾਂ ਤੋਂ ਪੂਰਨ ਵਿਸ਼ਵਾਸ ਵਿਸ਼ਵਾਸ। ਪਿਛਲੇ ਦਿਨੀ ਆ ਭਿੱਖੀਵਿੰਡ ਅਤੇ ਜੀਰੇ ਦੇ ਵਿੱਚ ਵੱਡੇ ਰੋਡ ਸ਼ੋਅ ਹੋਏ ਆ, ਤੁਹਾਨੂੰ ਪਤਾ ਵੀ ਲੱਖਾਂ ਦੀ ਤਾਦਾਦ ਦੇ ਨਾਲ ਉੱਥੇ ਜਨਤਾ ਗਈ ਆ ਤੇ ਲੋਕਾਂ ਨੇ ਜਿੱਤ ਦਾ ਸਬੂਤ ਦੇ ਦਿੱਤਾ ਹੈ। ਜਿੱਤ ਪੱਕੀ ਹੋ ਚੁੱਕੀ ਆ, ਸਿਰਫ ਚਾਰ ਤਰੀਕ ਨੂੰ ਐਲਾਨ ਹੋਣਾ ਬਾਕੀ ਹੈ।
ਕੀ ਨਾਂ ਤੁਹਾਡਾ?
ਜਗਰਾਜ ਸਿੰਘ, ਪਿੰਡ ਭੌਵਾਲ।
ਕੀ ਕਹਿਣਾ ਚਾਹੁੰਦੇ ਜੋ ਚੋਣ ਪ੍ਰਚਾਰ ਕਰ ਰਹੇ ਤੁਸੀਂ?
ਸਾਡੇ ਹਲਕੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਕੈਬਨਿਟ ਮੰਤਰੀ, ਜੋ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ, ਅਸੀਂ ਉਹਨਾਂ ਦੇ ਹੱਕ ਵਿੱਚ, ਜੀਤ ਸਿੰਘ ਜੀ ਭੁੱਲਰ ਦੇ ਹੱਕ ਵਿੱਚ ਅਸ਼ਵਨੀ ਕੁਮਾਰ ਜੀ ਪ੍ਰਧਾਨ ਸਾਡੇ, ਉਹਨਾਂ ਦੇ ਨਾਲ ਅਸੀਂ ਘਰ ਘਰ ਜਾ ਕੇ ਕਾਫੀ ਦਿਨਾਂ ਤੋਂ ਡੋਰ ਟੂ ਡੋਰ ਕਰ ਰਹੇ ਹਾਂ ਜੀ, ਅਤੇ ਸਾਨੂੰ ਘਰ ਘਰ ਵਿੱਚੋਂ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਜੀ ਅਤੇ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ।
ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਵੋਟਰਾਂ ਸਪੋਰਟਰਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿੱਦਾਂ ਵੱਧ ਚੜ੍ਹ ਕੇ ਮਿਹਨਤ ਕਰੋ ਅਤੇ ਆਪਣੇ ਹਲਕੇ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਨੂੰ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਵਾਈਏ।